ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੋਧ ਕੈਂਪੇਨ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਪਹਿਲਾਂ ਵੀ ਜਿਹੜੇ ਡਰੱਗਸ ਸਮਗਲਰਸ ਡੇਲਰਸ ਦੇ ਸਪਲਾਈਅਰ ਦੇ ਖਿਲਾਫ ਬਹੁਤ ਵੱਡੀਆਂ ਕਾਮਯਾਬੀਆਂ ਮਿਲੀਆਂ 1 ਮਾਰਚ ਤੋਂ ਲੈ ਕੇ ਦੋ 100 ਤੋਂ ਕਿਲੋ ਤੋਂ ਵੱਧ ਹੀਰੋਇਨ ਬਰਾਮਦ ਕੀਤੀ ਜਾ ਚੁੱਕੀ ਹੈ ਔਰ ਬਹੁਤ ਸਾਰੇ ਨਾਮੀ ਸਮਗਲਰ ਜਿਹੜੇ ਆਰੈਸਟ ਕੀਤੇ ਜਾ ਚੁੱਕੇ ਹੈ ਇਸ ਤੋਂ ਇਲਾਵਾ 13ਵੀਂ ਡਿਮੋਲਿਸ਼ਨ ਡਰਾਈਵ ਹੈ ਜੋ ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰ ਹੁੰਦੇ ਆ ਤੇ ਸਭ ਤੋਂ ਪੁਲਿਸ ਅੰਦਾਜ਼ ਲਈ ਜਾਂਦੀ ਹੈ ਜਿਹੜੇ ਡਰੱਗ ਮਨੀਆਂ ਨਾਲ ਜਾਂ ਇਲਗਾਟਰਨ ਮਨੀਆਂ ਪ੍ਰੋਪਰਟੀਆਂ ਬਣਾਈਆਂ ਉਹਨਾਂ ਨੂੰ ਡੀਮੋਲਿਸ਼ ਕਰ ਦਿੱਤਾ ਜਾਂਦਾ ਜਿਹੜੀਆਂ ਕਿ ਇਲੀਗਲ ਹੁੰਦੀਆਂ ਉਹਦੇ ਤਹਿਤ ਅਸੀਂ ਮਨਦੀਪ ਕਾਲੀ ਦੇ ਇੱਥੇ ਗਵਾਲ ਮੰਡੀ ਦੇ ਵਿੱਚ ਆਏ ਆ ਇਹਦੇ ਖਿਲਾਫ ਪਹਿਲਾਂ ਵੀ 8 ਮੁਕਦਮੇ ਦਰਜ ਹੈ ਔਰ ਲੇਟੈਸਟ ਜਿਹੜਾ ਹੈ ਅਟੈਂਪਟ ਟੂ ਮਰਡਰ ਯਾਰਬਜੈਕਟ ਦਾ ਵੀ ਹੈ ਪਹਿਲਾਂ ਸਾਰੇ ਮੁਕਦਮੇ ਜਿਹੜੇ ਐਨਡੀਪੀਐਸ ਐਕਟ ਦੇ ਨੇ 2015 ਤੋਂ ਐਕਟਿਵ ਹੈ ਹੁਣ ਇਸ ਲਾਸਟ ਮੁਕਦਮੇ 'ਚ ਵੌਂਟਡ ਵੀ ਹੈ ਤੋਂ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਨਾ ਸਮਾਜ ਨੂੰ ਕਿ ਨੌਜਵਾਨ ਮਿਹਨਤ ਆ ਕਮਾਈ ਕਰਨ ਉਹਦੇ ਵਿੱਚ ਹੀ ਬਰਕਤ ਹੈ ਇਹੋ ਜਿਹੜੀਆਂ ਕਮਾਈਆਂ ਨੇ ਉਹਦਾ ਹਸ਼ਰ ਇਹੀ ਹੁੰਦਾ ਜੋ ਇੱਥੇ ਅਸੀਂ ਦੇਖ ਰਹੇ ਹਾਂ ਔਰ ਪਿੱਛੇ ਦੇਖਦੇ ਆਏ ਹਾਂ ਔਰ ਛੋਟੇ ਲਾਲਚ ਪਿੱਛੇ ਜ਼ਿੰਦਗੀ ਆਪਣੀ ਨੌਜਵਾਨਾਂ ਖਰਾਬ ਕਰਨ ਮਾਪਿਓ ਤੇ ਸਾਰੇ ਉਹਨਾਂ ਦੇ ਜਿਹੜੇ ਵੈਲਿਊ ਸ਼ਰ ਨੇ ਉਹਨਾਂ ਦੀ ਗੱਲ ਮੰਨਣ ਔਰ ਸਮਾਜ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਮਿਹਨਤ ਵਾਲੇ ਪਾਸੇ